ਫਿਰ ਮੰਮੀ ਮੰਨ ਗਏ ਮੇਰੀ ਚੁਆਇਸ ਨੂੰ? ਕਿਵੇਂ ਲੱਗੇ ਸੂਟ?
ਸੂਟ ਤਾਂ ਬਹੁਤ ਸੋਹਣੇ ਨੇ। ਤੂੰ ਇੱਥੇ ਕੀ ਕਰਨ ਆਈ ਐ? ਸਾਡੀਆਂ ਗੱਲਾਂ ਸੁਣਨ ਆਈ ਐ?
ਨਹੀਂ ਨਹੀਂ ਮੰਮੀ ਜੀ।
ਫਿਰ ਜਾ ਕੇ ਨਾ ਆਪਦਾ ਕੰਮ ਕਰ ਲੈ, ਇੱਥੇ ਸਾਡੇ ਸਿਰ ਤੇ ਨਾ ਚੜ ਕੇ ਬੈਠ।
ਪਰ ਮੰਮੀ ਜੀ, ਕੰਮ ਤਾਂ ਸਾਰਾ ਹੋ ਗਿਆ। ਉਹ ਤਾਂ ਮੈਨੂੰ ਗਰਮੀ ਬਾਹਲੀ ਲੱਗ ਰਹੀ ਸੀ, ਮੈਂ ਸੋਚਿਆ ਦੋ ਮਿੰਟ ਏਸੀ 'ਚ ਜਾ ਕੇ ਬਹਿ ਜਾਨੀ ਆ।
ਤੈਨੂੰ ਵੀ ਗਰਮੀ ਲੱਗਦੀ ਐ?
ਮੈਂ ਤਾਂ ਆਪ ਮੰਮੀ ਹੈਰਾਨ ਆ, ਜਿੱਥੋਂ ਇਹ ਆਈ ਆ ਉੱਥੇ ਨਾ ਤਾਂ ਕੂਲਰ ਸੀ ਤੇ ਨਾ ਹੀ ਪੱਖਾ। ਚੱਲ ਛੱਡੋ ਮੰਮੀ, ਇਹਨੂੰ ਵੀ ਬਹਿ ਲੈਣ ਦੋ, ਲੈ ਲੈਣ ਦੋ ਏਸੀ ਦੀ ਹਵਾ, ਇਹਨੂੰ ਵੀ ਪਤਾ ਲੱਗੇ ਵੀ ਕਿਹੜੇ ਰਾਜਿਆਂ ਦੇ ਘਰੇ ਵਿਆਹੀ ਆ ਇਹ।
ਮੈਂ ਪਤਾ ਨਹੀਂ ਇਹਨਾਂ ਦਾ ਕੀ ਵਿਗਾੜਿਆ, ਸਾਰਾ ਦਿਨ ਘਰ ਦੇ ਕੰਮ ਕਰਦੀਆਂ, ਫੇਰ ਵੀ ਇਹ ਮੇਰੀ ਕਦਰ ਨਹੀਂ ਪਾਉਂਦੀਆਂ, ਬਸ ਬੁਰਾ ਭਲਾ ਬੋਲਦੀਆਂ ਰਹਿੰਦੀਆਂ ਨੇ। ਚੱਲ ਕੋਈ ਨਹੀਂ, ਰੱਬ ਤਾਂ ਦੇਖਦਾ ਹੀ ਆ। ਫਿਰ ਤਾਂ ਸਿਰ ਹੀ ਬਾਹਲਾ ਦੁਖੀ ਜਾਂਦਾ। ਮੰਮੀ ਨੂੰ ਦੱਸਦੀ ਆ ਵੀ ਥੋੜੀ ਦੇਰ ਆਰਾਮ ਕਰ ਲਾਂ। ਮੰਮੀ ਜੀ, ਅੱਜ ਨਾ ਮੇਰੀ ਤਬੀਅਤ ਠੀਕ ਨਹੀਂ ਹੈਗੀ, ਮੈਂ ਥੋੜੀ ਦੇਰ ਆਰਾਮ ਕਰ ਰਹੀ ਹਾਂ।
ਕਰ ਲੈ ਫਿਰ, ਮੈਂ ਤੇਥੋਂ ਕੀ ਕਰਾਉਣਾ? ਦੱਸਦੀ ਤਾਂ ਆਏ ਆ, ਜਿਵੇਂ ਸਾਰੇ ਕੰਮ ਮੇਰੇ ਤੋਂ ਪੁੱਛ ਕੇ ਕਰਦੀ ਐ। ਇਹ ਤਾਂ ਮਹਾਰਾਣੀ ਹੁਣ ਚਲੀ ਗਈ, ਰੋਟੀ ਦਾ ਟਾਈਮ ਹੋਇਆ ਪਿਆ, ਮੁੰਡੇ ਵੀ ਆਉਂਦੇ ਹੋਣਗੇ। ਚੱਲ ਰੋਜੀ ਨੂੰ ਕਹਿਣੀ ਆ, ਉਹੀ ਰੋਟੀ ਬਣਾ ਲੂਗੀ। ਰੋਜੀ, ਅੱਜ ਨਾ ਮਨਦੀਪ ਦੀ ਤਬੀਅਤ ਖਰਾਬ ਆ, ਉੱਤੋਂ ਰੋਟੀ ਦਾ ਵੀ ਟਾਈਮ ਹੋਇਆ ਪਿਆ। ਤੈਨੂੰ ਤਾਂ ਪਤਾ ਮੇਰੇ ਗੋਡੇ ਦੁਖਦੇ ਨੇ, ਇਹਨਾਂ ਕਰਕੇ ਮੇਰੇ ਤੋਂ ਖੜ ਕੇ ਰੋਟੀ ਕਿੱਥੇ ਬਣਦੀ ਆ। ਐਂ ਕਰ ਪੁੱਤ, ਅੱਜ ਰੋਟੀ ਤੂੰ ਹੀ ਬਣਾ ਲੈ।
ਮੈਂ ਬਣਾਵਾਂ ਰੋਟੀ? ਗਰਮੀ ਪਤਾ ਕਿੰਨੀ ਆ, ਨਾਲੇ ਮੈਂ ਤਾਂ ਤਾਜ਼ਾ ਤਾਜ਼ਾ ਫੇਸ਼ੀਅਲ ਕਰਵਾ ਕੇ ਆਈ ਆ ਹਜੇ, ਇੰਨੇ ਮੈਂ ਪੈਸੇ ਲਾਤੇ। ਤੁਸੀਂ ਕੀ ਚਾਹੁੰਦੇ ਹੋ, ਰੋਟੀ ਦੇ ਚੱਕਰਾਂ 'ਚ ਮੈਂ ਆਪਦਾ ਫੇਸ਼ੀਅਲ ਖਰਾਬ ਕਰਾ ਲਾਂ? ਚਾਹੇ ਤਾਂ ਤੁਸੀਂ ਆਪ ਬਣਾ ਲਓ ਰੋਟੀ ਜਾਂ ਫਿਰ ਤੁਸੀਂ ਮੰਗਵਾ ਲਓ ਬਾਹਰੋਂ, ਪਰ ਮੇਰੇ ਤੋਂ ਰੋਟੀ ਦੀ ਉਮੀਦ ਨਾ ਰੱਖਿਓ, ਮੇਰੇ ਤੋਂ ਨਹੀਂ ਬਣਦੀ।
ਪਰ ਪੁੱਤ।
ਪਰ ਵਾਰ ਕੁਛ ਨਹੀਂ, ਜਾ ਕੇ ਰੋਟੀ ਦਾ ਇੰਤਜ਼ਾਮ ਕਰ ਲਓ, ਕਿਉਂਕਿ ਭੁੱਖ ਮੈਨੂੰ ਵੀ ਬਹੁਤ ਲੱਗੀ ਹੋਈ ਆ।
ਮੰਮੀ ਜੀ, ਰੋਟੀ ਤਾਂ ਤਿਆਰ ਆ। ਉਸ ਟਾਈਮ ਮੇਰਾ ਸਿਰ ਹੀ ਇੰਨਾ ਦੁਖ ਰਿਹਾ ਸੀ, ਮੈਂ ਤੁਹਾਨੂੰ ਦੱਸਣਾ ਭੁੱਲ ਗਈ।
ਅੱਛਾ, ਰੋਟੀ ਤਿਆਰ?
ਹਾਂਜੀ ਮੰਮੀ, ਮੈਂ ਪਾ ਕੇ ਲਿਆਉਣੀ ਆ, ਤੁਸੀਂ ਖਾ ਲਓ।
ਕੀ ਕਿਹਾ? ਦਸ ਹਜ਼ਾਰ ਦੀ ਲੋੜ ਆ? ਪਰ ਪੁੱਤ, ਮੈਂ ਤਾਂ ਆਪਦੇ ਕੋਲ ਕੋਈ ਪੈਸਾ ਨਹੀਂ ਰੱਖਦੀ, ਸਾਰਾ ਹਿਸਾਬ ਕਿਤਾਬ ਤਾਂ ਮੇਰੀ ਨੂੰਹ ਦੇ ਹੱਥ 'ਚ ਹੁੰਦਾ।
ਅੱਛਾ ਮਾਸੀ ਜੀ, ਫਿਰ ਤੁਸੀਂ ਭਾਬੀ ਤੋਂ ਹੀ ਪੁੱਛ ਲਓ। ਮੈਨੂੰ ਨਾ ਬਹੁਤ ਜ਼ਰੂਰੀ ਚਾਹੀਦੇ ਸੀ, ਮੈਂ ਤੁਹਾਤੋਂ ਨਹੀਂ ਕਾਹਤੇ ਪੁੱਛਣੇ ਸੀ।
ਰੋਜੀ ਤੋਂ?
ਮੈਂ ਤਾਂ ਨਾ ਮਾਸੀ ਜੀ ਤੁਹਾਨੂੰ ਪਹਿਲੀ ਵਾਰੀ ਕਿਹਾ, ਪਰ ਜਿਸ ਢੰਗ ਨਾਲ ਤੁਸੀਂ ਗੱਲ ਕਰ ਰਹੇ ਹੋ ਨਾ, ਮੈਨੂੰ ਤਾਂ ਤੁਹਾਡੇ ਕੋਲੋਂ ਜਵਾਬ ਹੀ ਲੱਗਦਾ।
ਲੈ, ਐਵੇਂ ਹੀ ਜਵਾਬ ਆ ਪੁੱਤ। ਕੋਈ ਨਾ, ਮੈਂ ਕਰਦੀ ਆ ਕੋਈ ਇੰਤਜ਼ਾਮ, ਤੂੰ ਨਾ ਮੇਰੇ ਫੋਨ ਦਾ ਇੰਤਜ਼ਾਰ ਕਰੀ।
ਠੀਕ ਹੈ ਮਾਸੀ ਜੀ।
ਮੈਂ ਹੁਣੇ ਰੋਜੀ ਨਾਲ ਗੱਲ ਕਰਦੀ ਆਂ, ਐਂ ਤਾਂ ਨਹੀਂ ਉਹ ਮੈਨੂੰ ਜਵਾਬ ਦਿੰਦੀ। ਰੋਜੀ ਪੁੱਤ, ਕੀ ਕਰਦੀ ਆ?
ਤੁਹਾਡੇ ਸਾਹਮਣੇ ਹੀ ਆ, ਦੀਨਾ ਨਹੀਂ? ਦੱਸਣ ਦੀ ਜ਼ਿਆਦਾ ਲੋੜ ਆ?
ਅੱਛਾ, ਤੂੰ ਗੁੱਸਾ ਨਾ ਕਰਿਆ ਕਰ, ਐਵੇਂ ਤੇਰਾ ਬੀਪੀ ਬਾਜੂ।
ਤੈਨੂੰ ਦੇਖ ਕੇ ਤਾਂ ਮੇਰਾ ਵੈਸੇ ਹੀ ਬੀਪੀ ਵੱਧ ਜਾਂਦਾ।
ਰੋਜੀ ਪੁੱਤ, ਭਲਾ ਤੇਰੇ ਕੋਲ ਕਿੰਨੇ ਕ ਪੈਸੇ ਨੇ?
ਕੀ ਗੱਲ, ਤੁਸੀਂ ਮੇਰੇ ਪੈਸਿਆਂ ਤੇ ਨਿਗਾਹ ਰੱਖਦੇ ਹੋ?
ਨਾ ਨਾ ਪੁੱਤ, ਨਿਗਾਹ ਵਾਲੀ ਤਾਂ ਕੋਈ ਗੱਲ ਨਹੀਂ, ਉਹ ਤਾਂ ਮੈਨੂੰ ਥੋੜੀ ਜਿਹੀ ਪੈਸਿਆਂ ਦੀ ਲੋੜ ਸੀ, ਤਾਂ ਮੈਂ ਤੇਰੇ ਤੋਂ ਮੰਗਦੀ ਸੀ।
ਤੁਹਾਨੂੰ ਪੈਸਿਆਂ ਦੀ ਕੀ ਲੋੜ ਆ? ਸਾਰਾ ਕੁਝ ਤਾਂ ਤੁਹਾਨੂੰ ਬੈਠੇ ਬਿਠਾਇਆਂ ਨੂੰ ਮਿਲ ਜਾਂਦਾ।
ਹਾਂ ਪੁੱਤ, ਮਿਲਦਾ ਤਾਂ ਹੈਗਾ, ਪਰ ਨਾ ਮੈਨੂੰ ਜ਼ਰੂਰੀ ਪੈਸਿਆਂ ਦੀ ਲੋੜ ਸੀ, ਪਰ ਮੈਂ ਤੈਨੂੰ ਦੱਸ ਨਹੀਂ ਸਕਦੀ ਵੀ ਪੈਸੇ ਮੈਨੂੰ ਕਿਉਂ ਚਾਹੀਦੇ ਨੇ।
ਜੇ ਦੱਸ ਨਹੀਂ ਨਾ ਸਕਦੇ, ਫਿਰ ਮੇਰੇ ਕੋਲ ਵੀ ਨਹੀਂ ਹੈਗੇ ਤੁਹਾਨੂੰ ਦੇਣ ਨੂੰ ਪੈਸੇ।
ਜੇ ਮੈਂ ਦੱਸ ਸਕਦੀ ਹੁੰਦੀ ਨਾ ਪੁੱਤ, ਮੈਂ ਤੈਨੂੰ ਦੱਸ ਦਿੰਦੀ। ਮੈਨੂੰ ਵੀ ਪਤਾ ਪੁੱਤ ਪੈਸੇ ਤੇਰੇ ਕੋਲੇ ਹੈਗੇ ਨੇ, ਕਿਉਂਕਿ ਸਾਰਾ ਹਿਸਾਬ ਕਿਤਾਬ ਤਾਂ ਤੇਰੇ ਕੋਲੇ ਆ।
ਹਾਂ, ਹੈਗੇ ਨੇ ਪੈਸੇ। ਮੈਂ ਵੀ ਹਿਸਾਬ ਕਿਤਾਬ ਨਾ ਤਾਂ ਰੱਖਦੀ ਆ ਤਾਂ ਕਿ ਫਾਲਤੂ ਕੰਮਾਂ 'ਚ ਨਾ ਪੈਸੇ ਖਰਚ ਹੋਣ, ਕਿਉਂਕਿ ਹਿਸਾਬ ਮੈਂ ਇਹਨਾਂ ਨੂੰ ਵੀ ਦੇਣਾ।
ਪੁੱਤ, ਅੱਗੇ ਮੈਂ ਤੇਰੇ ਤੋਂ ਕਦੇ ਮੰਗੇ ਨੇ? ਅੱਜ ਮੈਨੂੰ ਜ਼ਿਆਦਾ ਹੀ ਲੋੜ ਸੀ ਤਾਂ ਤੈਨੂੰ ਕਹਿਣੀ ਹੈ।
ਤੁਸੀਂ ਮੇਰੇ ਤੋਂ ਚਾਹੇ ਇੱਕ ਵਾਰੀ ਕਹਾ ਲਓ, ਚਾਹੇ ਕਹਾ ਲਓ ਸੌ ਵਾਰੀ, ਮੇਰਾ ਸਾਫ਼ ਜਵਾਬ ਆ, ਮੈਂ ਨਹੀਂ ਦੇਣੇ ਪੈਸੇ।
ਲਓ ਮੰਮੀ ਜੀ, ਦੁੱਧ ਲੈ ਲਓ।
ਰੱਖ ਦੇ ਇੱਥੇ।
ਮੰਮੀ ਜੀ, ਕੀ ਗੱਲ ਹੋ ਗਈ? ਉਦਾਸ ਜੇ ਲੱਗ ਰਹੇ ਹੋ।
ਕੋਈ ਗੱਲ ਨਹੀਂ ਹੋਈ, ਤੁਰ ਜਾ ਇੱਥੋਂ।
ਨਹੀਂ ਮੰਮੀ ਜੀ, ਕੋਈ ਗੱਲ ਤਾਂ ਜ਼ਰੂਰ ਆ, ਤੁਸੀਂ ਨਹੀਂ ਦੱਸਣੀ ਉਹ ਗੱਲ ਜੁਦਾ।
ਜੇ ਮੈਂ ਤੈਨੂੰ ਦੱਸ ਵੀ ਦਿੰਦੀ, ਤੂੰ ਕਿਹੜਾ ਉਹਦਾ ਹੱਲ ਕੱਢ ਦੇਣਾ?
ਮੰਮੀ, ਤੁਸੀਂ ਮੇਰੀ ਮਾਂ ਹੋ, ਮੇਰੇ ਨਾਲ ਗੱਲ ਤਾਂ ਕਰਕੇ ਦੇਖੋ ਇੱਕ ਵਾਰੀ, ਕੀ ਪਤਾ ਕੋਈ ਹੱਲ ਹੀ ਨਿਕਲ ਆਵੇ।
ਉਹ ਮੈਨੂੰ ਦਸ ਹਜ਼ਾਰ ਦੀ ਲੋੜ ਆ, ਦੇ ਦੇਂਗੀ?
ਦਸ ਹਜ਼ਾਰ? ਮਾਤਾ ਨੇ ਦਸ ਹਜ਼ਾਰ ਕੀ ਕਰਨਾ?
ਮੰਮੀ ਜੀ, ਦਸ ਹਜ਼ਾਰ ਦੀ ਕੀ ਗੱਲ ਆ, ਜੇ ਤੁਸੀਂ ਮੇਰੀ ਜਾਨ ਮੰਗ ਲਓ ਨਾ, ਮੈਂ ਤਾਂ ਤੁਹਾਨੂੰ ਉਹ ਵੀ ਦੇ ਦੂੰਗੀ।
ਡਰਾਮੇ ਜੇ ਕਰਨ ਦੀ ਲੋੜ ਨਹੀਂ, ਜੇ ਤੂੰ ਦਸ ਹਜ਼ਾਰ ਦੇ ਸਕਦੀ ਨਾ ਤਾਂ ਗੱਲ ਕਰ।
ਇੱਕ ਮਿੰਟ ਰੁਕੋ ਮੰਮੀ, ਮੈਂ ਹੁਣੇ ਲੈ ਕੇ ਆਈ।
ਇਹਦੇ ਕੋਲ ਇੰਨੇ ਪੈਸੇ ਕਿੱਥੋਂ ਆਏ ਨੇ?
ਆ ਲਓ ਮੰਮੀ ਪੈਸੇ।
ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆਏ?
ਮੈਨੂੰ ਪਤਾ ਇਹਦੇ ਕੋਲ ਇੰਨੇ ਪੈਸੇ ਕਿੱਥੋਂ ਆਏ ਨੇ। ਜ਼ਰੂਰ ਇਹਨੇ ਚੋਰੀ ਕੀਤੀ ਆ।
ਨਹੀਂ, ਮੈਂ ਕੋਈ ਚੋਰੀ ਨਹੀਂ ਕੀਤੀ ਮੰਮੀ ਜੀ, ਇਹ ਤਾਂ ਮੇਰੀ ਸੇਵਿੰਗ ਆ। ਤੁਹਾਨੂੰ ਵੀ ਪਤਾ ਵੀ ਮੈਂ ਕੋਈ ਫालतू ਖਰਚਾ ਨਹੀਂ ਕਰਦੀ।
ਹੂੰ, ਮੈਨੂੰ ਪਤਾ ਕਿਹੜੀ ਸੇਵਿੰਗ ਆ, ਚੋਰਨੀ ਨਾ ਹੋਵੇ ਤਾਂ ਕਿਸੇ ਥਾਂ ਦੀ।
ਰੋਜੀ, ਚੁੱਪ ਕਰ ਜਾ। ਤੇਰੇ ਵਾਂਗੂ ਇਹ ਕੋਈ ਫालतੂ ਖਰਚ ਨਹੀਂ ਕਰਦੀ, ਇਹਦੇ ਜੋੜੇ ਹੋਏ ਪੈਸੇ ਨੇ। ਤੇਰੇ ਕੋਲ ਤਾਂ ਪੈਸੇ ਹੁੰਦੇ ਨੇ, ਤੂੰ ਮੈਨੂੰ ਫੇਰ ਵੀ ਜਵਾਬ ਦੇਗੀ। ਸਾਰਾ ਕੁਝ ਤਾਂ ਤੂੰ ਸਾਂਭੀ ਬੈਠੀ ਐ, ਫੇਰ ਵੀ ਤੇਰੀ ਇੰਨੀ ਮਾੜੀ ਨੀਤ ਕਿਉਂ ਆ? ਮੈਨੂੰ ਨਾ ਇੰਨੀ ਉਮੀਦ ਇਹ ਤੋਂ ਨਹੀਂ ਸੀ ਜਿੰਨੀ ਤੇਰੇ ਤੋਂ ਸੀ, ਪਰ ਤੂੰ ਮੇਰੀ ਉਮੀਦ ਤੋੜਤੀ। ਤੂੰ ਨਹੀਂ ਮੇਰੇ ਕੰਮ ਆਈ, ਇਹ ਮੇਰੇ ਕੰਮ ਆਈ ਆ। ਇੰਨਾ ਲਾਲਚ ਵੀ ਚੰਗਾ ਨਹੀਂ, ਪੈਸੇ ਨਾ ਵਰਤਣ ਵਾਸਤੇ ਹੁੰਦੇ ਨੇ। ਫਾਇਦਾ ਕੀ ਜੇ ਕਿਸੇ ਦੇ ਵਰਤਣ ਦੇ ਕੰਮ ਨਾ ਆਏ? ਉਹਨਾਂ ਪਿਆ ਨੂੰ ਵੀ ਉੱਲੀ ਲੱਗ ਜਾਂਦੀ ਹੈ। ਇਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ, ਜਿਹੜੀ ਹੁਣ ਤੱਕ ਨਹੀਂ ਸਮਝੀ ਉਹ ਕਦੇ ਨਹੀਂ ਸਮਝ ਸਕਦੀ। ਪਰ ਮੈਂ ਤੈਨੂੰ ਇੱਕ ਗੱਲ ਕਹਿਣੀ ਹੈ, ਤੂੰ ਜਿਹੇ ਜੀ ਹੈਗੀ ਹੈ ਨਾ ਪੁੱਤ, ਉਹੇ ਜਿਹੀ ਰਹੀ। ਕਦੇ ਜ਼ਿੰਦਗੀ 'ਚ ਲਾਲਚ ਨਾ ਕਰੀ, ਕਿਉਂਕਿ ਲਾਲਚ ਬੁਰੀ ਬਲਾ ਹੈ।